ਲੁਧਿਆਣੇ ਦੇ ਵਿੱਚ ਜਿਮਨੀ ਚੋਣ ਹੈ, ਸਾਰੀਆਂ ਪਾਰਟੀਆਂ, ਸਾਰੇ ਲੀਡਰਾਂ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ। ਸਾਰੇ ਕਹਿੰਦੇ ਆ ਜੀ ਅਸੀਂ ਆਹ ਕਰਤਾ ਤੇ ਅਸੀਂ ਆਹ ਕਰਾਂਗੇ, ਸਾਨੂੰ ਜਿਤਾਓ, ਸਾਡਾ ਜਿਹੜਾ ਸ਼ਾਸਨ ਆ ਬੇਹੱਦ ਜਿਹੜਾ ਸੋਹਣਾ ਗਾ, ਅਸੀਂ ਪੰਜਾਬ ਨੂੰ ਰੰਗਲਾ ਪੰਜਾਬ ਬਣਾਤਾ, ਕੋਈ ਕਹਿੰਦੇ ਬਣਾਵਾਂਗੇ। ਪਰ ਇੱਕ ਸ਼ਖਸ ਹੈ ਜੋ ਕਹਿੰਦਾ ਕਿਸੇ ਨੂੰ ਵੋਟ ਨਾ ਪਾਓ, ਸਿਰਫ NOTA ਨੂੰ ਵੋਟ ਪਾਓ, ਕਿਸੇ ਪਾਰਟੀ ਨੂੰ ਵੋਟ ਨਾ ਪਾਓ, ਜੇ ਤੁਸੀਂ ਕੋਈ ਚੰਗਾ ਸਿਸਟਮ ਲੈ ਕੇ ਆਉਣਾ ਤਾਂ NOTA ਨੂੰ ਵੋਟ ਪਾਓ। ਕਿਉਂ NOTA ਨੂੰ ਵੋਟ ਪਾਉਣ ਦੀ ਉਹ ਅਪੀਲ ਕਰ ਰਿਹਾ, ਲੋਕਾਂ ਨੂੰ ਸਮਝਾ ਰਿਹਾ? Doctor Manjeet Singh Randhawa civil service surgeon ਨੇ ਔਰ ਲੋਕ ਰਾਜ ਅਧਿਕਾਰ ਦੇ ਜਿਹੜੇ ਕਾਰਕੁਨ ਨੇ, ਪੰਜਾਬ ਦੇ ਕਾਰਕੁਨ ਨੇ, ਔਰ ਅੱਜ ਇਸੇ ਵਿਸ਼ੇ ਤੇ ਹੀ ਗੱਲ ਕਰਾਂਗੇ ਵੀ NOTA ਹੀ ਕਿਉਂ, ਜਦ ਕਿ ਅਸੀਂ ਤਾਂ ਆਪਣੇ ਚਹੇਤੀ ਲੀਡਰ ਨੂੰ ਵੋਟ ਪਾਉਣੀ ਹੁੰਦੀ ਹੈ। ਡਾਕਟਰ ਸਾਹਿਬ, ਕੋਈ ਮੇਰਾ ਕਿ ਕੋਈ ਕਿਸੇ ਲੀਡਰ ਨੂੰ ਮੈਂ ਬੜਾ ਪਸੰਦ ਕਰਦਾ, ਕਿਸੇ ਲੀਡਰ ਨੂੰ ਤੁਸੀਂ ਉਹ ਪਸੰਦ ਕਰਦਾ, ਉਹ ਪਸੰਦ ਕਰਦਾ, ਹਰ ਕੋਈ ਆਪਣੇ ਲੀਡਰ ਲਈ ਜ਼ੋਰ ਲਾਉਂਦਾ, ਪਰ ਤੁਸੀਂ ਕਹਿੰਦੇ ਹੋ ਕਿ ਲੀਡਰਾਂ ਨੂੰ ਛੱਡੋ, NOTA ਨੂੰ ਵੋਟ ਪਾਓ।
ਇਹ ਤਾਂ ਕਰਕੇ ਆ ਕਿ ਜਿਹੜਾ ਸਿਆਸਤ ਦਾ ਅਖਾੜਾ ਹੈ, ਇਹ ਇਹ ਸਾਰੇ ਦਾ ਸਾਰਾ ਝੂਠ ਦਾ ਅਖਾੜਾ ਬਣ ਚੁੱਕਿਆ। ਸਿਆਸਤ ਦਾ ਜਿਹੜਾ ਪਿੜ ਹੈ, ਇਹਦੇ 'ਚ ਇੱਕ ਵੀ ਸੱਚ ਦਾ ਪਿੜ ਨਹੀਂ ਹੈ, ਇੱਕ ਵੀ ਪਾਰਟੀ ਇਹੋ ਜਿਹੀ ਨਹੀਂ ਹੈ, ਸਮਝੋ ਕਿ ਨਹੀਂ? ਤਾਂ ਕਰਕੇ ਇੰਨਾ ਕੰਮ ਨਖੇਧ ਹੋ ਗਿਆ ਕਿ ਜਿਹੜੀਆਂ ਸਾਡੀਆਂ ਵੈਲਿਊ ਸੀਗੀਆਂ, ਜਿਹੜੀ ਇਮਾਨਦਾਰੀ ਸੀ, ਜਿਹੜੀ ਜਿਹੜੀ ਹੈ ਮਤਲਬ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਸਾਰੀਆਂ, ਜਿਹੜਾ ਲੋਕ ਹਿੱਤ ਸੀਗਾ, ਉਹ ਸਾਰੇ ਕੂੜੇ ਦੇ ਕਰਕਟ ਦੇ ਉਹਦੇ ਤੇ ਢੇਰ ਤੇ ਇਹਨਾਂ ਨੇ ਸਿੱਟ ਤੇ। ਇਹਦਾ NOTA ਕਾਹਦੇ ਵਾਸਤੇ ਆਇਆ? NOTA ਆਇਆ ਕਿ ਇਸ ਸਿਸਟਮ ਨੂੰ ਬਦਲਣ ਵਾਸਤੇ, ਕਿ ਲੋਕੀ ਕਹਿਣ ਵੀ ਇਹ ਜਿਹੜੇ ਨੇ ਗਲਤ ਕੈਂਡੀਡੇਟ ਨੇ। ਇਹਨੂੰ ਮਤਲਬ ਇਹ ਨਹੀਂ ਕਿ ਇਹਦੇ ਚੋਂ ਡੈਮੋਕ੍ਰੇਸੀ ਨੂੰ ਉਭਾਰਨ ਵਾਸਤੇ ਆਇਆ, ਇਹਨੂੰ ਸਾਫ਼ ਕਰਨ ਵਾਸਤੇ ਆਇਆ ਕਿ ਅਸੀਂ NOTA ਨੂੰ ਵੀ ਇਹ ਠੀਕ ਨਹੀਂ ਹੈਗੇ। ਉਹਦੇ ਚ ਸੁਪਰੀਮ ਕੋਰਟ 'ਚ ਇੱਕ ਰਿਟ ਪੈਂਡਿੰਗ ਹੋਈ ਉੜੀਸਾ 'ਚ, ਤੁਹਾਨੂੰ ਪਤਾ ਉੜੀਸਾ 'ਚ ਪੰਤਾਲੀ ਹਜ਼ਾਰ ਛੱਤੀ ਹਜ਼ਾਰ ਵੋਟਾਂ ਪੈ ਗਈਆਂ NOTA ਨੂੰ, ਇੱਥੇ ਤਾਂ ਹਜ਼ਾਰ ਹਜ਼ਾਰ ਪੈਂਦੀ ਹੈ। ਉਦੋਂ ਬਾਅਦ ਇੱਕ ਪਟੀਸ਼ਨ ਹੋਈ ਸੁਪਰੀਮ ਕੋਰਟ 'ਚ ਪਿਛਲੇ ਸਾਲ, ਸੁਪਰੀਮ ਕੋਰਟ 'ਚ ਮੰਗਿਆ ਗਿਆ ਕਿ ਜੇ NOTA ਹੀ ਜਿੱਤ ਜੇ ਤੇ ਹੁਣ ਦਾ ਕਾਨੂੰਨ ਕਹਿੰਦਾ ਕਿ ਜਿਹੜਾ ਉਦੋਂ ਥੱਲੇ ਹੋਊਗਾ ਉਹ ਮਤਲਬ NOTA ਨੂੰ ਨਹੀਂ ਗਿਣਿਆ ਜਾਊਗਾ, ਉਹਨੂੰ ਜਿੱਤਿਆ ਡਿਕਲੇਅਰ ਕਰ ਦੇਣਗੇ। ਉਹਨਾਂ ਨੇ ਕਿਹਾ ਕਿ ਫਿਰ NOTA ਦਾ ਫਾਇਦਾ ਕੀ ਹੈ? ਜੇ NOTA ਜਿੱਤਦਾ ਤੇ ਫਿਰ ਉਹ ਇਲੈਕਸ਼ਨ ਕੈਂਸਲ ਹੋਣੀ ਚਾਹੀਦੀ ਹੈ, ਔਰ ਜਿੰਨੇ ਵੀ ਲੋਕਾਂ ਨੇ ਰਿਜੈਕਟ ਕੀਤੇ ਨੇ ਕੈਂਡੀਡੇਟ, ਉਹ ਪੰਜ ਪੰਜ ਸਾਲ ਵਾਸਤੇ ਬੈਨ ਹੋਣੇ ਚਾਹੀਦੇ ਨੇ ਵੀ ਉਹਦੇ ਉਹਨਾਂ ਨੂੰ ਮੁੜ ਕੇ ਇਲੈਕਸ਼ਨ ਨਾ ਲੜ ਸਕਣ। ਸੁਪਰੀਮ ਕੋਰਟ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੂੰ ਨੋਟਿਸ ਭੇਜਿਆ ਹੋਇਆ ਇਹਦੇ ਤੇ ਵੀ ਜਵਾਬ ਦਿਓ, ਕਿਉਂ ਨਾ ਕਰ ਦਿੱਤਾ ਜਾਵੇ। ਜੇ ਅਸੀਂ ਦੇਖੋ, ਪੰਜਾਬ ਇਨਕਲਾਬ ਦੀ ਧਰਤੀ ਹੈ, ਜਿੰਨੇ ਇਨਕਲਾਬ ਆਏ ਨੇ ਇੱਥੋਂ ਆਏ ਨੇ। ਆ ਵੀ ਜਿਹੜਾ ਝੂਠਾ ਇਨਕਲਾਬ ਹੈ ਇਹ ਵੀ ਇੱਥੋਂ ਆਇਆ। ਜੇ ਕੰਸਟੀਚੁਐਂਸੀ ਇਸ ਵੇਲੇ ਇਹ ਜਿਵੇਂ ਜਿੰਨ ਦੀ ਜਾਨ ਤੋਤੇ 'ਚ ਸੀਗੀ, ਜੇ ਲੋਕਾਂ ਨੇ ਇੱਥੇ ਇਸ ਵੇਲੇ ਜਿਹੜੀਆਂ ਸਾਰੇ ਐਕਸਪਰਟ ਨੇ ਜਿਹੜੇ ਉਹ ਮਹਿਸੂਸ ਕਰਦੇ ਨੇ ਕਿ ਇੱਥੇ ਪੰਤਾਲੀ ਪਰਸੈਂਟ ਤੋਂ ਵੱਧ ਵੋਟਾਂ ਨਹੀਂ ਪੈਣੀਆਂ, ਸਮਝਦੇ ਕਿ ਲੋਕੀ ਡਿਜੈਕਟਡ ਨੇ, ਲੋਕੀ ਆਸ ਛੱਡੀ ਬੈਠੇ ਨੇ, ਪੰਤਾਲੀ ਤੋਂ ਪੰਜਾਹ ਪਰਸੈਂਟ ਤੋਂ ਵੱਧ ਵੋਟ ਨਹੀਂ ਪੈਣੀ, ਪੰਜਾਹ ਪਰਸੈਂਟ ਜਿਨ੍ਹਾਂ ਨੇ ਵੋਟ ਪਾਉਣੀ ਨਹੀਂ ਗੀ। ਜੇ ਇਹ ਸਾਡੀ ਧੀ ਤੋਂ ਅਸੀਂ ਪਰਿਵਾਰ ਵੱਲੋਂ ਅਸੀਂ ਇਹ ਇਹੀ ਚੀਜ਼ ਦੀ ਅਪੀਲ ਜਿਹੜੀ ਹੈ ਕਰਨ ਦੀ ਕੋਸ਼ਿਸ਼ ਕੀਤੀ ਸੀਗੀ ਕਿ ਉਹ ਬਾਹਰ ਆ ਜਾਣ, ਤੇ NOTA ਨੂੰ ਵੋਟਾਂ ਪਾ ਦੇਣ।
ਪਰ ਇਹਦੇ ਵਿੱਚ ਡਾਕਟਰ ਸਾਹਿਬ ਇੱਕ ਗੱਲ ਹੋਰ ਆ ਵੀ ਮੰਨ ਲਓ NOTA ਨੂੰ ਵੋਟਾਂ ਪੈ ਗਈਆਂ, ਪਰ ਉਸ ਤੋਂ ਬਾਅਦ ਜਿਹਦਾ ਗ੍ਰਾਫ, ਜਿਹਦਾ ਅੰਕੜਾ ਸਭ ਤੋਂ ਵੱਧ ਹੋਊਗਾ, ਉਹ ਤਾਂ ਫਿਰ ਵੀ ਜਿੱਤ ਜਾਣਾ।
ਮੈਂ ਕਹਿੰਦਾ ਚਲੋ ਜਿੱਤ ਜੇ, ਪਰ ਉਹਦੀ ਪਟੀਸ਼ਨ ਪਈ ਵੀ ਹੈ, ਹੋ ਸਕਦਾ ਉਹਦਾ ਪਟੀਸ਼ਨ ਦਾ ਫੈਸਲਾ ਹੋ ਜੇ, ਰੱਦ ਹੋ ਜੇ। ਸਤਾਈ ਤੱਕ ਤੁਸੀਂ ਇੱਕ ਨਵਾਂ ਪਿੜ ਸਿਰਜ ਦਿਓਗੇ। ਲੋਕ ਘੱਟੋ ਘੱਟ ਅਸੀਂ ਮਤਲਬ ਜਿਹੜੀ ਆ ਸਾਡੀਆਂ ਧੀਆਂ ਵਿਚਾਰੀਆਂ ਜਿਹੜੀਆਂ ਨੇ ਉਹ ਹੋਣ ਡਈਆਂ ਨੇ, ਆਪਣਾ ਵਿਧਵਾ ਹੋਣ ਡਈਆਂ ਨੇ, ਬੱਚੇ ਰੋਜ਼ ਮਰਨ ਡਏ ਨੇ। ਅਸੀਂ ਇੱਕ ਆਵਾਜ਼ ਉਠਾਉਣ 'ਚ ਅਸੀਂ ਇੱਕ ਛੋਟਾ ਜਿਹੜੀ ਇੱਕ ਮਾਈਲਸਟੋਨ ਦੇ ਤੌਰ ਤੇ ਕੰਮ ਕਰੂਗਾ ਇਹ ਇਹ ਜਿਹੜਾ ਕੰਮ ਹੈ। ਇਦੋਂ ਵਧੀਆ ਇਸ ਵੇਲੇ ਮੌਕਾ ਨਹੀਂ ਹੈ ਕਿ ਜੇ ਲੋਕ ਜਿਹੜੇ ਪੰਜਾਹ ਪਰਸੈਂਟ ਸਾਇਲੈਂਟ ਮੈਜੋਰਟੀ ਜਿਹਨੂੰ ਅਸੀਂ ਕਹਿੰਦੇ ਆ, ਜੇ ਉਹ ਬਾਹਰ ਆ ਕੇ ਉਹਨਾਂ 'ਚ ਵੱਡੀ ਪਰਸੈਂਟੇਜ ਇਸ ਗੱਲ ਨੂੰ ਰੱਦ ਕਰ ਦਿੰਦੀ ਹੈ ਕਿ ਇਹ ਜਿਹੜੀ ਝੂਠ ਦੀ ਸਿਆਸਤ ਨੂੰ ਇੱਕ ਸੱਚ ਦੀ ਸਿਆਸਤ ਉੱਭਰੂਗੀ, ਇੱਕ ਉਹਦਾ ਜਿਹੜੀ ਹੈ ਇਹ NOTA ਦਾ ਇਹੀ ਕੰਮ ਹੈ।
ਤੁਹਾਨੂੰ ਲੱਗਦਾ ਵੀ ਲੋਕ ਤੁਹਾਡੀ ਇਸ ਅਪੀਲ ਤੇ ਜਾਂ ਗੱਲ ਤੇ ਗੌਰ ਕਰਨਗੇ ਤੇ ਬਾਕੀ NOTA ਵੱਲ ਜਾਣਗੇ?
ਜੇ ਜੇ ਲੋਕਾਂ ਤੱਕ ਸੁਨੇਹਾ ਲੱਗ ਗਿਆ ਔਰ ਲੋਕਾਂ ਨੂੰ ਸਮਝ ਆਵੇ ਕਿ ਸਾਡਾ ਇਸ ਗੱਲ ਦੇ ਨਾਲ ਅਸੀਂ ਇੱਕ ਨਵੇਂ ਬਦਲਾਅ ਦੀ, ਸੱਚ ਦੇ ਬਦਲਾਅ ਦੀ ਔਰ ਇਹਨਾਂ ਦੀ ਝੂਠ ਦਾ ਜਿਹੜਾ ਪਿੜ ਹੈ ਇਹਨੂੰ ਅਸੀਂ ਜਿਹੜਾ ਹੈਗਾ ਹੂੰਝਣ ਦਾ ਇੱਕ ਜਿਹੜਾ ਕੋ ਉਪਰਾਲਾ ਕਰ ਸਕਦੇ ਹਾਂ, ਕਿਉਂ ਨਹੀਂ ਆਉਣਗੇ? ਜ਼ਰੂਰ ਆਉਣਗੇ।
ਇੱਥੇ ਲੁਧਿਆਣੇ ਦੇ ਵਿੱਚ ਤੁਹਾਨੂੰ ਕਿਹੜਾ ਉਮੀਦਵਾਰ ਵਜਨਦਾਰ ਲੱਗਦਾ ਜਾਂ ਚਾਰੋਂ ਹੀ ਵਜਨਦਾਰ?
ਕੋਈ ਕੁਛ ਨਹੀਂ ਹੈਗਾ, ਮਾਫ ਕਰਨਾ, ਤੁਹਾਡੇ ਸਾਹਮਣੇ ਆ, ਕਿਸੇ ਨੂੰ ਮੇਥੋਂ ਕੀ ਕਹਾਉਣਾ ਤੁਸੀਂ ਸਮਝ ਕਿ ਨਹੀਂ? ਸਾਰਿਆਂ ਦਾ ਕਿਰਦਾਰ ਦਾ, ਸਾਰੀਆਂ ਦੀ ਪਾਰਟੀਆਂ ਦਾ ਸਾਰਿਆਂ ਨੂੰ ਪਤਾ ਹੈ। ਇੱਕ ਅਸੀਂ ਅੱਗੇ ਸਾਰੀਆਂ ਪਾਰਟੀਆਂ ਨੂੰ ਰਿਜੈਕਟ ਕਰਕੇ ਇੱਕ ਝੂਠੇ ਬਦਲਾਅ ਵਾਸਤੇ ਲੋਕਾਂ ਨੇ ਇਨਕਲਾਬ ਲਿਆਂਦਾ। ਜੇ ਇੱਥੇ NOTA ਜਿੱਤ ਜਾਂਦੀ ਹੈ, ਇੱਕ ਨਵਾਂ ਇਨਕਲਾਬ ਦੀ ਤੁਸੀਂ ਨੀਂਹ ਰੱਖ ਦਿਓਗੇ, ਆਉਂਦਾ ਕੀ ਆਉਂਦਾ ਤਾਂ ਪਰਮੇਸ਼ਰ ਦੇ ਹੱਥ। ਕੁਛ ਤਾਂ ਹੋਊਗਾ ਨਾ, ਕੁਛ ਤਾਂ ਗੱਲ ਪੋਜ਼ਿਟਿਵ ਹੋਊਗੀ। ਇਹਦੇ ਚੋਂ ਇੱਕ ਭਾਂਡੇ ਚੋਂ ਕੱਢ ਕੇ ਦੂਜੇ 'ਚ, ਦੂਜੇ 'ਚ ਕੱਢ ਕੇ ਇਹਦੇ 'ਚ ਤਾਂ ਕੁਛ ਵੀ ਨਹੀਂ ਨਿਕਲਣਾ।
ਪਰ ਮੰਨ ਲਓ NOTA ਤੋਂ ਬਾਅਦ ਉਹ ਚਾਰੋਂ ਪੰਜੋਂ ਲੀਡਰ ਜਾਂ ਸਾਰੇ ਲੀਡਰ ਪੰਜ ਪੰਜ ਸਾਲਾਂ ਲਈ ਬੈਨ ਹੋ ਗਏ ਨੇ, ਤਾਂ ਉਸ ਤੋਂ ਬਾਅਦ ਫਿਰ ਅੱਗੇ ਕੀ ਹੋਏਗਾ ਅੱਗੇ? ਕਿਉਂਕਿ ਕਿਉਂਕਿ ਬਹੁਤ ਸਾਰੇ ਹਲਕੇ ਦੇ ਕੰਮ ਹੁੰਦੇ ਨੇ, ਕਿਸੇ ਦੇ ਹੱਥ ਆਉਣਗੇ।
ਅੱਗੇ ਅੱਗੇ ਮੈਂ ਤੁਹਾਨੂੰ ਦੱਸਦਾ, ਹਲਕਿਆਂ ਦੇ ਕੰਮ ਨੂੰ ਛੱਡੋ, ਇੱਥੇ ਤਾਂ ਪੰਜਾਬ ਮਰ ਰਿਹਾ, ਇਹ ਤਾਂ ਉੱਜੜ ਰਿਹਾ, ਇਹ ਇਸ ਵੇਲੇ ਮਾਰੂਥਲ ਵੀ ਬਣ ਚੱਲਿਆ। ਉਧਰੋਂ ਆ ਜਿਹੜੇ ਨੇ ਆ ਤੁਹਾਡੇ ਸਾਹਮਣੇ ਆ, ਜ਼ਮੀਨਾਂ ਬਦੋ ਬਦੀ ਹਥਿਆਉਣ ਰਹੇ ਨੇ। ਅੱਛਾ, ਜਿਹੜੇ ਆ ਬਣਨ ਲੱਗੇ ਨੇ, ਆ ਜਿਹੜੇ ਤੁਹਾਡੇ ਆਪਣਾ ਕੀ ਇਹਨਾਂ ਨੂੰ ਕਹਿੰਦੇ ਆ Urban estate, urban estate ਕੀ ਨੇ?
Urban state.
ਅਰਬਨ ਐਸਟੇਟ ਕਿਤੇ ਚੌਵੀ ਹਜ਼ਾਰ ਏਕੜ ਚ ਅਰਬਨ ਐਸਟੇਟ, ਅਰਬਨ ਐਸਟੇਟ ਤਾਂ ਕਾਮਯਾਬੀ ਨਹੀਂ ਕਿਤੇ। ਇਹ ਇੰਡਸਟਰੀਅਲ ਟਾਊਨ ਬਣ ਰਹੇ ਨੇ ਇਹ ਭਾਰਤਮਾਲਾ ਪ੍ਰੋਜੈਕਟ ਦੇ ਨਾਲ। ਇਹਦੇ ਚ ਉਹਨਾਂ ਨੇ ਪੂੰਜੀਪਤੀਆਂ ਨੇ ਆ ਕੇ ਕਾਰਖਾਨੇ ਲਾਉਣੇ ਨੇ, ਇਹਦੇ ਚ ਉਹਨਾਂ ਦੀਆਂ ਲੇਬਰਾਂ ਰਹਿਣੀਆਂ ਨੇ। ਤੁਹਾਡੇ ਤਾਂ ਪੰਜਾਬ ਦੀ ਤਾਂ ਡੈਮੋਗ੍ਰਾਫੀ ਡੈਮੋਗ੍ਰਾਫੀ ਬਦਲ ਦੇਣ ਲੱਗੇ ਨੇ ਤੁਹਾਡੀ ਤਾਂ ਜਿਹੜੀ ਹੈ ਉਹਦੇ ਮੁਤਾਬਕ ਇਹ ਆਉਣ ਵਾਲੀ ਤੁਸੀਂ ਸਤਾਈ ਸਤਾਈ ਨੂੰ ਰੋਨੇ, ਸਤਾਈ ਤੱਕ ਤੁਹਾਡੇ ਪੱਲੇ ਹੀ ਕੱਖ ਨਹੀਂ ਰਹਿਣ ਦੇਣਾ ਇਹਨਾਂ ਨੇ। ਇਹ ਮੌਕਾ ਹੈ ਜੇ ਸਾਂਭ ਸਕਦੇ ਹੋ।
ਜੀ।
ਲੋਕਾਂ ਨੂੰ ਹੱਥ ਬੰਨ੍ਹ ਕੇ ਅਪੀਲ ਹੈ ਸਾਰਿਆਂ ਨੂੰ, ਸਾਰੇ ਪੰਜਾਬ ਦੇ ਲੋਕਾਂ ਨੂੰ ਕਿ ਇੱਥੋਂ ਦੇ ਵੋਟਰਾਂ ਨੂੰ ਆਪਣਾ, ਆਪਣੇ ਸੰਬੰਧੀਆਂ ਨੂੰ, ਆਪਣੇ ਮਿੱਤਰਾਂ ਨੂੰ ਆਪਣਾ ਅਸਰ ਰਸੂਖ ਵਰਤਣ ਤੇ ਉਹਨਾਂ ਨੂੰ ਕਹਿਣ ਕਿ ਇਸ ਜ਼ਾਲਮ ਸਰਕਾਰ ਨੂੰ ਤਾਂ ਹਰਾਉਣਾ ਹੀ ਹਰਾਉਣਾ, ਨਾਲ NOTA ਨੂੰ ਜਿਤਾਓ, ਤਾਂ ਕਰਕੇ ਜਿਹੜੀਆਂ ਆਪੋਜੀਸ਼ਨ ਪਾਰਟੀਆਂ ਨੇ, ਜਿਹੜੀਆਂ ਆਪੋਜੀਸ਼ਨ ਦੀਆਂ ਧਿਰਾਂ ਨੇ, ਉਹਨਾਂ ਨੂੰ ਵੀ ਅਕਲ ਆ ਸਕੇ ਕਿ ਜੇ ਅਸੀਂ ਚੁੱਪ ਰਹਾਂਗੇ, ਜ਼ੁਲਮ ਨੂੰ ਸਹਾਂਗੇ, ਜੇ ਅਸੀਂ ਇਸੇ ਤਰ੍ਹਾਂ ਪੰਜਾਬ ਨੂੰ ਉਜੜਨ ਦਿਆਂਗੇ, ਜੇ ਅਸੀਂ ਧੀਆਂ ਦਾ ਇਸ ਤਰ੍ਹਾਂ ਸੁਹਾਗ ਜਿਹੜੇ ਨੇ ਔਰ ਬੱਚਿਆਂ ਨੂੰ ਮਰਨ ਦਿਆਂਗੇ, ਲੋਕੀ ਸਾਨੂੰ ਵੀ ਛੱਡ, ਪਹਿਲਾਂ ਵੀ ਛੱਡ ਗਏ ਸੀ, ਹੁਣ ਵੀ ਛੱਡ ਜਾਣਗੇ।
ਧੰਨ
ਤਾਂ ਸਿਆਸਤ ਸੁਧਰੇਗੀ। ਤਾਂ ਇਹ ਜਿਹੜਾ ਰਾਜਨੀਤੀ ਦਾ ਪਿੜ ਹੈ, ਇਹਦੇ 'ਚ ਸੱਚਾ ਸੁੱਚਾ ਕੋਈ ਨਾ ਕੋਈ ਜਿਹੜਾ ਇਸ ਅਖਾੜੇ 'ਚ ਕੋਈ ਪਿੜ ਉੱਭਰ ਸਕੂਗਾ ਤੇ ਲੋਕੀ ਬਚ ਸਕਣਗੇ।
ਧੰਨਵਾਦ ਡਾਕਟਰ ਸਾਹਿਬ। ਤਾਂ NOTA ਨੂੰ ਵੋਟਾਂ ਪਾਉਣ ਦੀ ਅਪੀਲ ਕੀਤੀ ਆ ਡਾਕਟਰ ਮਨਜੀਤ ਸਿੰਘ ਰੰਧਾਵਾ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਉੱਨੀ ਤਰੀਕ ਨੂੰ ਇਲੈਕਸ਼ਨ ਨੇ, ਕਿੰਨੇ ਕੁ ਲੋਕ NOTA ਦੀ ਵਰਤੋਂ ਕਰਦੇ ਨੇ ਇਹ ਦੇਖਣਾ ਹੋਵੇਗਾ। ਕੈਮਰਾਮੈਨ ਕੁਲਜੀਤ ਨਾਲ ਲੁਧਿਆਣਾ ਤੋਂ ਮੈਂ ਹਰਜਿੰਦਰ ਸਿੱਧੂ।